ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਤੇ ਨਰ ਦੋਜ਼ਖ ਜਾਹੇਂਗੇ, ਸਤ ਭਾਖੈ ਰਵਿਦਾਸ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਿਤਾ ਜੀ ਮਹਾਰਾਜ ਕਿਰਪਾ ਕਰ ਰਹੇ ਹਨ। ਆਓ, ਸਤਿਗੁਰਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਵੇਲੇ ਦੀ ਪਵਿੱਤਰ ਬਾਣੀ ਸਰਵਣ ਕਰੀਏ ਜੀ।
ਸਤਨਾਮ, ਸਤਨਾਮ, ਸਤਨਾਮ ਜੀਓ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ, ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਸਰੀਰ ਆਰਾਧੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੈ ਕੋ। ਰਾਗ ਗਉੜੀ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਰਹਾਉ। ਕਾਇਮ ਦਾਇਮ ਸਦਾ ਪਾਤਸਾਹੀ, ਦੋਮ ਨ ਸੇਮ ਏਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਤਿਉ ਤਿਉ ਸੈਰ ਕਰੇ ਜਿਉ ਭਾਵੈ, ਮਹਿਰਮ ਮਹਿਲ ਨ ਕੋ ਅਟਕਾਵੈ। ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਐਸੀ ਭਗਤ ਨ ਹੋਏ ਰੇ ਭਾਈ, ਰਾਮ ਨਾਮ ਬਿਨ ਜੋ ਕਛ ਕਰਿਐ ਸੋ ਸਭ ਭਰਮ ਕਹਾਈ। ਟੇਕ। ਭਗਤ ਨਾ ਰਸ ਦਾਨ, ਭਗਤ ਨ ਕਥੈ ਗਿਆਨ, ਭਗਤ ਨ ਬਨ ਮੇ ਗੁਫਾ ਖੁਦਾਈ। ਭਗਤ ਨ ਐਸੀ ਹਾਂਸੀ, ਭਗਤ ਨ ਆਸਾ ਪਾਸੀ, ਭਗਤ ਨ ਕੁਲ ਕਾਨ ਗਵਾਈ।
ਭਗਤ ਨ ਇੰਦਰੀ ਬਾਂਧੈ, ਭਗਤ ਨ ਯੋਗ ਸਾਧੈ, ਭਗਤ ਨ ਆਹਾਰ ਘਟਾਈ, ਇਹ ਸਭ ਕਰਮ ਕਹਾਈ। ਭਗਤ ਨ ਨਿੰਦਰਾ ਸਾਧੈ, ਭਗਤ ਨ ਬੈਰਾਗ ਬਾਂਧੈ, ਭਗਤ ਨ ਇਹ ਸਭ ਵੇਦ ਬੜਾਈ। ਭਗਤ ਨ ਮੂਡ ਮੁਡਾਏ, ਭਗਤ ਨ ਮਾਲਾ ਦਿਖਾਏ, ਭਗਤ ਨ ਚਰਨ ਧੁਆਏ, ਇਹ ਸਭ ਗੁਣੀ ਜਨ ਗਾਈ। ਭਗਤ ਨਾ ਤੋ ਲੋ ਜਾਨੀ, ਜੋ ਲੋ ਆਪ ਕੋ ਆਪ ਬਖਾਨੀ। ਜੋਈ ਜੋਈ ਕਰੈ ਸੋ ਸੋ ਕਰਮ ਬੜਾਈ। ਆਪਾ ਗਇਓ ਤਬ ਭਗਤ ਭਾਈ, ਐਸੀ ਹੈ ਭਗਤ ਭਾਈ। ਰਾਮ ਮਿਲਿਓ ਆਪਣੇ ਗੁਣ ਖੋਇਓ, ਰਿੱਧ ਸਿੱਧ ਸਭੈ ਜੋ ਗਵਾਈ। ਕਹਿ ਰਵਿਦਾਸ ਛੂਟੀ ਸਭ ਆਸ, ਤਬ ਹਰ ਤਾਹੀ ਕੇ ਪਾਸ। ਆਤਮਾ ਥਿਰ ਭਈ ਤਬ ਹੀ ਨਿਧ ਪਾਈ। ਹੈ ਸਭ ਆਤਮ ਸੁਖ ਪ੍ਰਕਾਸ਼ ਸੰਚੋ, ਨਿਰੰਤਰ ਨਿਰਾਹਾਰ ਕਲਪਿਤੇ ਪਾਂਚੋ। ਏਕ ਆਦ ਮਧਿ ਔਸਾਨ ਏਕ ਰਸ ਧਾਰ ਤੂੰ ਬਨਾ ਤਾਈ। ਥਾਵਰ ਜੰਗਮ ਕੀਟ ਪਤੰਗਾ ਪੂਰ ਰਿਓ ਹਰ ਰਾਈ। ਸਰਬੇਸ਼ਵਰ ਸਰਬੰਗੀ ਸਰਬਗਤ ਕਰਤਾ ਹਰਤਾ ਸੋਈ। ਸਿਵਨਾ ਅਸਿਵਨਾ ਸਾਦਰ ਸੇਵ ਪੁਨੈ ਭਾਵਨੈ ਹੋਈ। ਧਰਮ ਅਧਰਮ ਮੋਚਨੈ ਬੰਧਨ, ਜਰਾ ਮਰਨ ਭਵ ਨਾਸਾ।